ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆ ਡੇਰਾ ਬਿਆਸ ਮੁਖੀ ਨੇ, ਉਹਨਾਂ ਦੀ ਰਿਸ਼ਤੇਦਾਰੀ ਵੀ ਮਜੀਠੀਆ ਉਹਨਾਂ ਦੇ ਨਾਲ ਹੈਗੀ ਆ। ਉਹਨਾਂ ਦੀ ਮੁਲਾਕਾਤ ਹੋਈ, ਉਹਨਾਂ ਦੇ ਵੱਲੋਂ ਉੱਥੇ ਬਿਆਨ ਦਿੱਤਾ ਗਿਆ ਇੱਕ, ਉਹ ਕਹਿੰਦੇ ਕਿ ਜੀ ਮਜੀਠੀਆ ਉਹਨਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ ਸਾਰੇ ਝੂਠੇ ਆ।
ਸਭ ਨੂੰ ਪਤਾ ਹੈ ਕਿ ਬਿਕਰਮ ਮਜੀਠੀਆ ਨੂੰ ਇੱਕ ਝੂਠਾ ਸਿਆਸੀ ਰੰਜਿਸ਼ ਤਹਿਤ ਫਸਾਇਆ ਗਿਆ, ਔਰ ਜਦੋਂ ਸੰਤ ਮਹਾਂਪੁਰਸ਼ ਐਸੇ ਪਹੁੰਚੇ ਹੋਏ ਬੰਦੇ ਵੀ ਉਹਦੇ ਤੇ ਮੋਹਰ ਲਾਉਂਦੇ ਨੇ ਤਾਂ ਯਕੀਨਨ ਲੋਕ ਇਹ ਸਮਝਦੇ ਨੇ ਕਿ ਬਿਲਕੁਲ ਇੱਕ ਝੂਠਾ ਮੁਕੱਦਮਾ ਸੀ, ਜਿਹਨੂੰ ਅੱਜ ਹਾਈ ਕੋਰਟ ਤਾਂ ਪਹਿਲਾਂ ਕਿ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਇਹ ਸਭ ਝੂਠ ਹੈ।
ਹੂੰ ਇੱਥੇ ਜਿਹੜੀਆਂ ਚਰਚਾਵਾਂ ਵੀ ਚੱਲਦੀਆਂ ਨੇ, ਉਹ ਇਹ ਇੱਥੇ ਕਿਹਾ ਜਾਂਦਾ ਕਿ ਅਕਾਲੀ ਦਲ ਤੇ ਬਿਕਰਮ ਮਜੀਠੀਆ ਦੇ ਵਿਚਾਲੇ ਕੋਈ ਖਟਾਸ ਹੈਗੀ ਹੈ।
ਨਹੀਂ, ਇਹ ਹੋ ਸਕਦਾ ਤੁਹਾਡੇ ਮਨ ਦਾ ਖਿਆਲ ਹੋਵੇ, ਨਾ ਮੈਨੂੰ ਇਹ ਸਵਾਲ ਕਿਸੇ ਨੇ ਅੱਜ ਤੱਕ ਕੀਤਾ, ਇਹ ਸਿਰਫ ਤੁਹਾਡਾ ਹੀ ਸਵਾਲ ਪਹਿਲੀ ਵਾਰ ਆਇਆ ਜਿਹੜਾ ਕਿ ਮੈਂ ਨਹੀਂ ਸਮਝਦਾ ਕਿ ਤੁਸੀਂ ਇਹ ਸਵਾਲ ਕਿੱਥੋਂ ਕੀਤਾ।
ਹੂੰ ਹਰਪਾਲ ਸਿੰਘ ਚੀਮਾ ਹੋਣੀ ਕਹਿ ਰਹੇ ਆ, ਕਹਿੰਦੇ ਕਿ ਇਹ ਜ਼ਮਾਨਤ ਮਿਲੀ ਹੈ, ਬਰੀ ਥੋੜ੍ਹਾ ਹੋ ਗਿਆ, ਹਜੇ ਤਾਂ ਕੇਸ ਚੱਲਣਾ, ਸਾਰਾ ਕੁਝ ਹੋਣਾ।
ਮੈਂ ਹਰਪਾਲ ਚੀਮਾ ਜੀ ਨੂੰ ਪੁੱਛਣਾ ਚਾਹੁੰਦਾ ਵੀ ਕੇਜਰੀਵਾਲ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਮਨੀਸ਼ ਸਿਸੋਦੀਆ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਸਤਿੰਦਰ ਜੈਨ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਪਹਿਲਾਂ ਆਪਦਿਆਂ ਨੂੰ ਦੋਸ਼ੀ ਕਹਿਣਾ ਸਿੱਖੋ, ਫਿਰ ਦੂਜਿਆਂ ਤੇ ਸਵਾਲ ਚੱਕੋ। ਸੋ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭਿਆ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਲੱਭੀ। ਸੋ ਅੱਜ ਇਹ ਸਰਕਾਰ ਦੇ ਲਈ ਮੈਨੂੰ ਲੱਗਦਾ ਕਿ ਬਹੁਤ ਨਾਮੋਸ਼ੀਜਨਕ ਸਥਿਤੀ ਹੈ।
ਬੀਜੇਪੀ ਦੇ ਪ੍ਰਧਾਨ ਕਹਿ ਰਹੇ ਨੇ ਸੁਨੀਲ ਜਾਖੜ ਹੋਣੀ, ਉਹ ਕਹਿੰਦੇ ਜੀ ਕਲੀਨ ਚਿੱਟ ਮਜੀਠੀਆ ਨੂੰ ਮਿਲ ਗਈ, ਉਹ ਤਾਂ ਤੁਹਾਡੇ ਤੋਂ ਦੋ ਗੱਲਾਂ ਵੱਧ ਕੇ ਕਹਿ ਰਹੇ।
ਚਲੋ ਧੰਨਵਾਦ ਆ ਉਹਨਾਂ ਦਾ, ਉਹ ਜੇ ਸਮਝਦੇ ਨੇ ਇਸ ਗੱਲ ਨੂੰ ਤਾਂ ਸਵਾਗਤ ਕਰਦਾ ਮੈਂ ਉਹਨਾਂ ਦੇ।
ਇਹ ਇਹਨੂੰ ਸਮਝਿਆ ਕੀ ਜਾਵੇ? ਦੋ ਹਜ਼ਾਰ ਸਤਾਈ ਦੀ ਚੋਣ ਵੀ ਆ ਰਹੀ ਹੈ, ਉਸ ਤੋਂ ਪਹਿਲਾਂ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ, ਤੁਹਾਨੂੰ ਕੀ ਲੱਗਦਾ ਉਸ ਨਾਲ ਬੂਮ ਮਿਲੂ ਅਕਾਲੀ ਦਲ ਨੂੰ ਉਸ ਦੀ ਤਿਆਰੀ ਦੇ ਵਿੱਚ?
ਨਹੀਂ, ਸੱਚਾਈ ਦੀ ਜਿੱਤ ਹੋਈ ਹੈ, ਔਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਯਕੀਨਨ ਹੈ ਬਿਕਰਮ ਮਜੀਠੀਆ ਸਾਹਿਬ ਦਾ ਫੀਲਡ ਦੇ ਵਿੱਚ ਹੋਣਾ, ਇਹ ਅਕਾਲੀ ਦਲ ਦੀ ਜਿਹੜਾ ਇੱਕ ਸਾਡਾ ਯੂਥ ਆ ਉਹਨਾਂ ਨੂੰ ਕਨੈਕਟ ਕਰਦਾ ਤੇ ਉਹਦੇ ਨਾਲ ਉਹਨਾਂ ਦਾ ਬੜਾ ਬਲ ਮਿਲਦਾ, ਬੜਾ ਫਰਕ ਪੈਂਦਾ ਇਸ ਵੇਲੇ।
ਹੂੰ ਹੂੰ
ਲੋਕਾਂ ਨੇ ਜੋ ਮੈਂਡੇਟ ਦਿੱਤਾ ਉਹ ਤਾਂ ਦਿੱਤਾ ਸੀ ਪੰਜਾਬ ਦੀ ਡਿਵੈਲਪਮੈਂਟ ਦਾ, ਔਰ ਮੈਂ ਖਾਸ ਕਰਕੇ ਡੀਜੀਪੀ ਪੰਜਾਬ ਨੂੰ ਵੀ ਇਹ ਪੁੱਛਣਾ ਚਾਹੁੰਦਾ ਕਿ ਡੀਜੀਪੀ ਸਾਹਿਬ, ਕੀ ਪੁਲਿਸ ਦਾ ਕੰਮ ਸਿਰਫ ਸਰਕਾਰ ਦੇ ਆਦੇਸ਼ਾਂ ਤੇ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨਾ ਹੈ ਕਿ ਲਾਅ ਐਂਡ ਆਰਡਰ ਕਨੀ ਧਿਆਨ ਦੇਣਾ? ਅੱਜ ਅਦਾਲਤ ਨੇ ਸਾਬਤ ਕਰਤਾ ਕਿ ਜਦੋਂ ਪੰਜਾਬ ਦੀ ਸਰਕਾਰ ਨੇ ਹਰ ਇੱਕ ਸੰਵਿਧਾਨ ਦੇ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਿਆ, ਉੱਥੇ ਕੋਰਟ ਨੇ ਇਹ ਗੱਲ ਕਹੀ ਕਿ ਨਹੀਂ, ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਰਹੇਗਾ, ਔਰ ਅਗਰ ਕੋਈ ਹਕੀਕਤ ਨਹੀਂ, ਅਗਰ ਝੂਠੇ ਪਰਚੇ ਦਰਜ ਕਰੂਗੀ ਸਰਕਾਰ ਤਾਂ ਇੱਦਾਂ ਹੀ ਮੁੱਦੇ ਮੂੰਹ ਡਿੱਗਣਗੇ।
ਸੁਪਰੀਮ ਕੋਰਟ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਹੋਣਾ ਨੂੰ ਜ਼ਮਾਨਤ ਦਿੱਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਇਹ ਜ਼ਮਾਨਤ ਮਿਲੀ ਹੈ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਦੇ ਹੈੱਡ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਿਹੜੇ ਨੇ, ਮੁੱਖ ਬੁਲਾਰੇ ਨੇ, ਅਰਸ਼ਦੀਪ ਕਲੇਰ ਹੋਣੀ ਸਾਡੇ ਨਾਲ ਮੌਜੂਦ ਨੇ। ਕਲੇਰ ਸਾਹਿਬ, ਜ਼ਮਾਨਤ ਦੇ ਉੱਤੇ ਪਹਿਲਾ ਰਿਐਕਸ਼ਨ ਕੀ ਹੈ?
ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਝੂਠਾ ਮੁਕੱਦਮਾ ਸਿਆਸੀ ਰੰਜਿਸ਼ ਤਹਿਤ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਦਰਜ ਕੀਤਾ।
ਹੂੰ
ਔਰ ਅੱਜ ਮੈਂ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਵਾਲ ਕਰਦਾ ਕਿ ਹੁਣ ਆ ਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਸੱਚਾਈ। ਮੀਡੀਆ ਦੇ ਵਿੱਚ ਤਾਂ ਬੜੇ ਮੰਤਰੀਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾਈਆਂ, ਮੁੱਖ ਮੰਤਰੀ ਆਏ, ਕਦੇ ਕਹਿੰਦੇ ਸੀ ਹਿਮਾਚਲ 'ਚ ਹਜ਼ਾਰ ਏਕੜ ਲੱਭ ਗਿਆ, ਕਈ ਹਜ਼ਾਰ ਕਰੋੜ ਦੀਆਂ ਕੰਪਨੀਆਂ ਲੱਭ ਗਈਆਂ। ਅਦਾਲਤ 'ਚ ਨਹੀਂ ਉਹ ਕੁਝ ਲੱਭਿਆ। ਅਦਾਲਤ ਦੇ ਅੰਦਰ ਸਰਕਾਰ ਦਾ ਝੂਠ ਹੈ ਜਿਹੜਾ ਢਹਿ ਢੇਰੀ ਹੋਇਆ। ਪਹਿਲਾਂ ਕਾਂਗਰਸ ਨੇ ਜਿਹੜਾ ਡਰੱਗ ਦਾ ਕੇਸ ਦਿੱਤਾ ਸੀ ਝੂਠਾ, ਉਹ ਅਦਾਲਤਾਂ ਨੇ ਨਕਾਰਿਆ। ਅੱਜ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਦੀਆਂ ਜਿਹੜੀਆਂ ਦਲੀਲਾਂ ਇਹ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਸੀ, ਉਹ ਵੀ ਖਾਰਜ ਕਰਤੀਆਂ।
ਹੂੰ
ਸੋ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭਿਆ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਲੱਭੀ। ਸੋ ਅੱਜ ਇਹ ਸਰਕਾਰ ਦੇ ਲਈ ਮੈਨੂੰ ਲੱਗਦਾ ਕਿ ਬਹੁਤ ਨਾਮੋਸ਼ੀਜਨਕ ਸਥਿਤੀ ਹੈ।
ਹੂੰ
ਜਿਹੜੀ ਸਰਕਾਰ ਲੋਕਾਂ ਨੇ ਜੋ ਮੈਂਡੇਟ ਦਿੱਤਾ, ਉਹ ਤਾਂ ਦਿੱਤਾ ਸੀ ਪੰਜਾਬ ਦੀ ਡਿਵੈਲਪਮੈਂਟ ਦਾ। ਔਰ ਮੈਂ ਖਾਸ ਕਰਕੇ ਡੀਜੀਪੀ ਪੰਜਾਬ ਨੂੰ ਵੀ ਇਹ ਪੁੱਛਣਾ ਚਾਹੁੰਦਾ ਕਿ ਡੀਜੀਪੀ ਸਾਹਿਬ, ਕੀ ਪੁਲਿਸ ਦਾ ਕੰਮ ਸਿਰਫ ਸਰਕਾਰ ਦੇ ਆਦੇਸ਼ਾਂ ਤੇ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨਾ ਹੈ ਕਿ ਲਾਅ ਐਂਡ ਆਰਡਰ ਕਨੀ ਧਿਆਨ ਦੇਣਾ? ਸੋ ਸਰਕਾਰ ਆਪਦਾ ਕੰਮ ਕਰੇ। ਇਹ ਜਿਹੜਾ ਸਿਆਸੀ ਰੰਜਿਸ਼ ਤਹਿਤ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਇਹਨਾਂ ਦੇ ਨਾਲ ਪੰਜਾਬ ਦਾ ਨੁਕਸਾਨ ਹੀ ਹੋ ਰਿਹਾ। ਅੱਜ ਅਦਾਲਤ ਨੇ ਸਾਬਤ ਕਰਤਾ ਕਿ ਜਦੋਂ ਪੰਜਾਬ ਦੀ ਸਰਕਾਰ ਨੇ ਹਰ ਇੱਕ ਸੰਵਿਧਾਨ ਦੇ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਿਆ, ਉੱਥੇ ਕੋਰਟ ਨੇ ਇਹ ਗੱਲ ਕਹੀ ਕਿ ਨਹੀਂ, ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਰਹੇਗਾ ਔਰ ਅਗਰ ਕੋਈ ਹਕੀਕਤ ਨਹੀਂ, ਅਗਰ ਝੂਠੇ ਪਰਚੇ ਦਰਜ ਕਰੂਗੀ ਸਰਕਾਰ ਤਾਂ ਇਦਾਂ ਹੀ ਮੂਧੇ ਮੂੰਹ ਡਿੱਗਣਗੇ।
ਤੁਸੀਂ ਵਕੀਲ ਵੀ ਹੋ, ਜਿਹੜੇ ਜ਼ਮਾਨਤ ਮਿਲਣ ਦਾ ਇਹਦੇ ਵਿੱਚ ਸਮਾਂ ਸੀਮਾ ਕੀ ਹੈ? ਕਿੰਨੇ ਸਮੇਂ ਦੇ ਵਿੱਚ ਜ਼ਮਾਨਤ ਮਿਲਦੀ ਹੈ? ਕੀ ਇਹ ਆਮ ਜ਼ਮਾਨਤ ਹੈ ਜਾਂ ਉਸ ਤੋਂ ਪਹਿਲਾਂ ਮਿਲੀ ਕੋਈ ਜ਼ਮਾਨਤ ਹੈਗੀ ਹੈ?
ਦੇਖੋ, ਹਰ ਇੱਕ ਅਦਾਲਤ ਦੇ ਵਿੱਚ ਕਿਸੇ ਵੀ ਚੀਜ਼ ਦਾ ਕੋਈ ਸਮੇਂ ਸੀਮਾ ਨਹੀਂ, ਮੈਰਿਟਸ ਦੇ ਆਧਾਰ ਤੇ ਬੇਲ ਹੁੰਦੀ ਹੈ।
ਹੂੰ
ਜੋ ਅੱਜ ਬਿਕਰਮ ਮਜੀਠੀਆ ਦੀ ਬੇਲ ਹੋਈ ਹੈ, ਉਹ ਮੈਰਿਟ ਦੇ ਆਧਾਰ ਤੇ ਹੋਈ ਹੈ।
ਹੂੰ
ਸਰਕਾਰ ਨੇ ਪੂਰਾ ਜ਼ੋਰ ਲਾਇਆ।
ਗਰਾਊਂਡ ਕੀ ਰਿਹਾ, ਮੈਂ ਉਹੀ ਪੁੱਛਣਾ ਚਾਹੁੰਦਾ।
ਜਦੋਂ ਤੁਸੀਂ ਲੋਕਾਂ ਦੇ ਵਿੱਚ ਝੂਠ ਪਰੋਸ ਰਹੇ ਹੋ, ਅਦਾਲਤ 'ਚ ਤਾਂ ਸਬੂਤ ਚੱਲਣਾ, ਤੱਥ ਚੱਲਣਾ। ਮੈਂ ਤਾਂ ਸਪੈਸੀਫਿਕ ਕਹਿ ਰਿਹਾ, ਹਜ਼ਾਰ ਏਕੜ ਅੱਜ ਆਇਆ ਨਹੀਂ ਅਦਾਲਤ 'ਚ, ਫਿਰ ਕਿੱਥੇ ਗਿਆ ਉਹ?
ਹੂੰ
ਹਜ਼ਾਰ ਕਰੋੜ ਦੀਆਂ ਕੰਪਨੀਆਂ ਜਿਹੜੀਆਂ ਕਹਿੰਦੇ ਸੀ ਮਲਟੀਨੈਸ਼ਨਲ, ਉਹ ਆਈਆਂ ਨਹੀਂ, ਕਿੱਥੇ ਗਿਆ ਝੂਠ ਉਹ ਸਾਰਾ?
ਹੂੰ
ਸੋ ਸਰਕਾਰ ਨੇ ਮੀਡੀਆ ਨੂੰ ਲਗਾਤਾਰ ਇੱਕ ਝੂਠ ਪਰੋਸਿਆ ਜਿਹੜਾ ਕਿ ਕੋਈ ਸਬੂਤ ਨਹੀਂ ਸੀ ਇਹਨਾਂ ਕੋਲੇ।
ਹੂੰ
ਅਦਾਲਤ ਨੇ ਸਬੂਤ ਮੰਗੇ, ਉੱਥੇ ਨਹੀਂ ਦਿਖਾਏ, ਅਦਾਲਤ ਨੇ ਇਹਨਾਂ ਦੀ ਦਲੀਲਾਂ ਖਾਰਜ ਕਰਤੀ।
ਹੂੰ ਹਰਪਾਲ ਸਿੰਘ ਚੀਮਾ ਹੁਣੀ ਕਹਿ ਰਹੇ ਆ, ਕਹਿੰਦੇ ਕਿ ਇਹ ਜ਼ਮਾਨਤ ਮਿਲੀ ਹੈ, ਬਰੀ ਥੋੜਾ ਹੋ ਗਿਆ, ਹਜੇ ਤਾਂ ਕੇਸ ਚੱਲਣਾ, ਸਾਰਾ ਕੁਝ ਹੋਣਾ।
ਮੈਂ ਹਰਪਾਲ ਚੀਮਾ ਜੀ ਨੂੰ ਪੁੱਛਣਾ ਚਾਹੁੰਦਾ ਵੀ ਕੇਜਰੀਵਾਲ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਮਨੀਸ਼ ਸਿਸੋਦੀਆ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਸਤਿੰਦਰ ਜੈਨ ਬਰੀ ਹੋ ਕੇ ਆਇਆ ਕਿ ਜ਼ਮਾਨਤ ਤੇ ਹੈ? ਪਹਿਲਾਂ ਆਪਦਿਆਂ ਨੂੰ ਦੋਸ਼ੀ ਕਹਿਣਾ ਸਿੱਖੋ, ਫਿਰ ਦੂਜਿਆਂ ਤੇ ਸਵਾਲ ਚੱਕਿਓ।
ਹੂੰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆ ਡੇਰਾ ਬਿਆਸ ਮੁਖੀ ਨੇ, ਉਹਨਾਂ ਦੀ ਰਿਸ਼ਤੇਦਾਰੀ ਵੀ ਮਜੀਠੀਆ ਉਹਨਾਂ ਦੇ ਨਾਲ ਹੈਗੀ ਆ, ਉਹਨਾਂ ਦੀ ਮੁਲਾਕਾਤ ਹੋਈ, ਉਹਨਾਂ ਦੇ ਵੱਲੋਂ ਉੱਥੇ ਬਿਆਨ ਦਿੱਤਾ ਗਿਆ ਇੱਕ, ਉਹ ਕਹਿੰਦੇ ਕਿ ਜੀ ਮਜੀਠੀਆ ਉਹਨਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ ਸਾਰੇ ਝੂਠੇ ਆ। ਤੇ ਉਸ ਤੋਂ ਕੁਝ ਸਮੇਂ ਦੇ ਬਾਅਦ ਜਿਹੜੀ ਆ ਜ਼ਮਾਨਤ ਦਾ ਦੀ ਖਬਰ ਆ ਜਾਂਦੀ ਹੈ, ਉਹਨੂੰ ਜਿਹੜਾ ਇਤਫਾਕ ਉਹਨੂੰ ਬੜਾ ਦੇਖਿਆ ਜਾ ਰਿਹਾ, ਕਹਿੰਦੇ ਕਿ ਇਹ ਕਿਵੇਂ, ਮਤਲਬ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਪਰਿਵਾਰ ਦੇ ਬਹੁਤ ਨਜ਼ਦੀਕੀ ਨੇ, ਰਿਸ਼ਤੇਦਾਰ ਨੇ। ਉਹ ਪਹਿਲਾਂ ਵੀ ਮੁਲਾਕਾਤ ਕਰਕੇ ਆਏ ਨੇ, ਅੱਜ ਉਹਨਾਂ ਨੇ ਫਿਰ ਮੁਲਾਕਾਤ ਕੀਤੀ ਹੈ।
ਹੂੰ ਹੂੰ
ਔਰ ਜਿਹੜੀ ਸੱਚਾਈ ਅੱਜ ਬਾਬਾ ਜੀ ਨੇ ਬਿਆਨ ਕੀਤੀ, ਉਹ ਪੰਜਾਬ ਦੇ ਹਰ ਇੱਕ ਬੰਦੇ ਦੀ ਸੱਚਾਈ ਹੈ। ਸਭ ਨੂੰ ਪਤਾ ਹੈ ਕਿ ਬਿਕਰਮ ਮਜੀਠੀਆ ਨੂੰ ਇੱਕ ਝੂਠਾ ਸਿਆਸੀ ਰੰਜਿਸ਼ ਤਹਿਤ ਫਸਾਇਆ ਗਿਆ।
ਔਰ ਜਦੋਂ ਸੰਤ ਮਹਾਂਪੁਰਸ਼ ਐਸੇ ਪਹੁੰਚੇ ਹੋਏ ਬੰਦੇ ਵੀ ਉਹਦੇ ਤੇ ਮੋਹਰ ਲਾਉਂਦੇ ਨੇ, ਤਾਂ ਯਕੀਨਨ ਲੋਕ ਇਹ ਸਮਝਦੇ ਨੇ ਕਿ ਬਿਲਕੁਲ ਇੱਕ ਝੂਠਾ ਮੁਕੱਦਮਾ ਸੀ, ਜਿਹਨੂੰ ਅੱਜ ਹਾਈ ਕੋਰਟ ਤਾਂ ਪਹਿਲਾਂ ਕੀ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਇਹ ਸਭ ਝੂਠ ਹੈ।
ਹੂੰ ਹੂੰ ਤੇ ਦੂਜੇ ਪਾਸੇ ਤੁਸੀਂ ਤਾਂ ਕਹਿ ਹੀ ਰਹੇ ਹੋ ਕਿ ਜ਼ਮਾਨਤ ਮਿਲੀ ਹੈ, ਪਰ ਜਿਹੜੇ ਤੁਹਾਡੇ ਦੂਜੇ ਪਾਸੇ ਜੇ ਕਹਿ ਲਾ ਤੁਹਾਡਾ ਲੰਮਾ ਸਮਾਂ ਜਿਹੜਾ ਗੱਠਜੋੜ ਰਿਹਾ ਹੈ ਬੀਜੇਪੀ ਦੇ ਨਾਲ, ਬੀਜੇਪੀ ਦੇ ਪ੍ਰਧਾਨ ਕਹਿ ਰਹੇ ਨੇ ਸੁਨੀਲ ਜਾਖੜ ਹੋਣੀ, ਉਹ ਕਹਿੰਦੇ ਜੀ ਕਲੀਨ ਚਿੱਟ ਮਜੀਠੀਆ ਨੂੰ ਮਿਲ ਗਈ। ਉਹ ਤਾਂ ਤੁਹਾਡੇ ਤੋਂ ਦੋ ਗੱਲਾਂ ਵੱਧ ਕੇ ਕਹਿ ਰਹੇ ਆ।
ਚਲੋ ਧੰਨਵਾਦ ਆ ਉਹਨਾਂ ਦਾ, ਉਹ ਜੇ ਸਮਝਦੇ ਨੇ ਇਸ ਗੱਲ ਨੂੰ ਤਾਂ ਸਵਾਗਤ ਕਰਦਾ ਮੈਂ ਉਹਨਾਂ ਦੇ ਬਿਆਨ ਦਾ।
ਇਹ ਇਹਨੂੰ ਸਮਝਿਆ ਕੀ ਜਾਵੇ, ਇਹਦੇ ਮਾਇਨੇ ਕੀ ਕੱਢੇ ਜਾਣ?
ਨਹੀਂ, ਬੜੇ ਚੰਗੀ, ਇਹ ਬਿਲਕੁਲ ਕਲੀਅਰ ਹੈ ਜੀ, ਜਦੋਂ ਸੁਪਰੀਮ ਕੋਰਟ ਕਿਸੇ ਨੂੰ ਬੇਲ ਦਿੰਦੀ ਹੈ, ਸੁਪਰੀਮ ਕੋਰਟ ਮੈਰਿਟਸ ਤੇ ਬੇਲ ਦਿੰਦੀ ਹੈ।
ਇਹ ਕੋਈ ਸਿਆਸੀ ਮਾਇਨੇ ਨੇ ਇਸ ਗੱਲ? ਹੂੰ
ਇਹਦਾ ਮਤਲਬ ਸਪਸ਼ਟ ਹੈ ਕਿ ਸਰਕਾਰ ਸਾਬਤ ਨਹੀਂ ਕਰ ਸਕੀ, ਆਪਣੀ ਐਲੀਗੇਸ਼ਨ ਸਾਬਤ ਨਹੀਂ ਕਰ ਸਕੀ, ਤਾਂ ਕਲੀਨ ਚਿੱਟ ਹੈ।
ਹੂੰ
ਮੈਂ ਕਹਿ ਰਿਹਾ ਕਿ ਦਲੀਲਾਂ ਹੀ ਖਾਰਜ ਕਰਤੀਆਂ, ਤਾਂ ਮੈਂ ਜਾਖੜ ਸਾਹਿਬ ਦੇ ਬਿਆਨ ਦਾ ਸਵਾਗਤ ਕਰਦਾ।
ਹੂੰ ਬਿਕਰਮ ਮਜੀਠੀਆ ਹੋਣੀ ਮੁੜ ਤੋਂ ਅਕਾਲੀ ਦਲ ਦੇ ਵਿੱਚ ਐਕਟਿਵ ਹੋਣਗੇ ਹੁਣ ਤੋਂ ਬਾਅਦ, ਕੀ ਕੀ ਤੁਹਾਡੀ ਉਹ ਜਿਹੜੀ ਗੱਲਬਾਤ ਹੈ ਉਸ ਗੱਲ ਨੂੰ ਲੈ ਕੇ?
ਨਹੀਂ, ਮੈਂ ਤਾਂ ਤੁਹਾਡੇ ਸਵਾਲ ਤੇ ਹੈਰਾਨ ਹਾਂ। ਬਿਕਰਮ ਮਜੀਠੀਆ ਸਾਹਿਬ ਹਮੇਸ਼ਾ ਹੀ ਐਕਟਿਵ ਨੇ। ਬਿਕਰਮ ਮਜੀਠੀਆ ਸਾਹਿਬ ਅਕਾਲੀ ਦਲ ਦੇ ਸੀਨੀਅਰ ਨੇਤਾ ਨੇ, ਉਹ ਹਮੇਸ਼ਾ ਹੀ ਐਕਟਿਵ ਨੇ। ਸਰਕਾਰ ਨੇ, ਕਿਉਂਕਿ ਲਗਾਤਾਰ ਸਰਕਾਰ ਤੇ ਹਮਲਾਵਰ ਸੀ, ਮੁੱਖ ਮੰਤਰੀ ਦੀ ਆਲੋਚਨਾ ਕਰਦੇ ਸੀ, ਉਹਨਾਂ ਦੀ ਨੀਤੀਆਂ ਕਰਕੇ ਸਰਕਾਰ ਦੀ ਕਰਦੇ ਸੀ, ਦਿੱਲੀ ਦੀ ਦਖਲ ਅੰਦਾਜ਼ੀ ਦੀ ਕਰਦੇ ਸੀ, ਆਲੋਚਨਾ ਕਰਕੇ ਝੂਠਾ ਮੁਕੱਦਮਾ ਦਰਜ ਹੋਇਆ, ਜੇਲ੍ਹ 'ਚ ਭੇਜਿਆ।
ਹੂੰ ਹੂੰ
ਇਹ ਲੜਾਈ ਉੱਥੋਂ ਹੀ ਸ਼ੁਰੂ ਹੋਊਗੀ ਜਿੱਥੋਂ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਜੇਲ੍ਹ 'ਚ ਭੇਜਿਆ ਗਿਆ।
ਪਰ ਜਿਹੜੀਆਂ ਇੱਕ ਬੈਕ ਪਿੱਛੇ ਜਿਹੜੀਆਂ ਚਰਚਾਵਾਂ ਵੀ ਚੱਲਦੀਆਂ, ਉਹ ਇਹ ਕਿਹਾ ਜਾਂਦਾ ਕਿ ਅਕਾਲੀ ਦਲ ਤੇ ਬਿਕਰਮ ਮਜੀਠੀਆ ਦੇ ਵਿਚਾਲੇ ਕੋਈ ਖਟਾਸ ਹੈਗੀ ਹੈ।
ਨਹੀਂ, ਇਹ ਹੋ ਸਕਦਾ ਤੁਹਾਡੇ ਮਨ ਦਾ ਖਿਆਲ ਹੋਵੇ, ਨਾ ਮੈਨੂੰ ਇਹ ਸਵਾਲ ਕਿਸੇ ਨੇ ਅੱਜ ਤੱਕ ਕੀਤਾ, ਇਹ ਸਿਰਫ ਤੁਹਾਡਾ ਹੀ ਸਵਾਲ ਪਹਿਲੀ ਵਾਰ ਆਇਆ, ਜਿਹੜਾ ਕਿ ਮੈਂ ਨਹੀਂ ਸਮਝਦਾ ਕਿ ਤੁਸੀਂ ਇਹ ਸਵਾਲ ਕਿੱਥੋਂ ਕੀਤਾ।
ਹੂੰ ਹੂੰ
ਅਕਾਲ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਤਿਕਾਰਯੋਗ ਲੀਡਰ ਨੇ ਬਿਕਰਮ ਮਜੀਠੀਆ ਸਾਹਿਬ, ਡਟ ਕੇ ਲੜਾਈ ਲੜਦੇ ਨੇ, ਮਾਝੇ ਦੇ ਜਰਨੈਲ ਨੇ, ਯੂਥ ਆਈਕਨ ਨੇ, ਤੇ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਜਗ੍ਹਾ, ਬਹੁਤ ਵੱਡਾ ਯੋਗਦਾਨ।
ਹੂੰ ਦੋ ਹਜ਼ਾਰ ਸਤਾਈ ਦੀ ਚੋਣ ਵੀ ਆ ਰਹੀ ਹੈ, ਉਸ ਤੋਂ ਪਹਿਲਾਂ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ ਹੈ, ਤੁਹਾਨੂੰ ਕੀ ਲੱਗਦਾ ਉਸ ਦੇ ਨਾਲ ਬੂਮ ਮਿਲੂ ਅਕਾਲੀ ਦਲ ਨੂੰ ਉਸ ਦੀ ਤਿਆਰੀ ਦੇ ਵਿੱਚ?
ਨਹੀਂ, ਸੱਚਾਈ ਦੀ ਜਿੱਤ ਹੋਈ ਹੈ। ਔਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਯਕੀਨਨ ਹੈ ਬਿਕਰਮ ਮਜੀਠੀਆ ਸਾਹਿਬ ਦਾ ਫੀਲਡ ਦੇ ਵਿੱਚ ਹੋਣਾ, ਇਹ ਅਕਾਲੀ ਦਲ ਦੀ ਜਿਹੜਾ ਇੱਕ ਸਾਡਾ ਯੂਥ ਹੈ ਉਹਨਾਂ ਨੂੰ ਕਨੈਕਟ ਕਰਦਾ, ਤੇ ਉਹਦੇ ਨਾਲ ਉਹਨਾਂ ਦਾ ਬੜਾ ਬਲ ਮਿਲਦਾ, ਬੜਾ ਫਰਕ ਪੈਂਦਾ ਇਸ ਚੀਜ਼ ਦਾ।
ਹੂੰ ਹੂੰ ਕਦੋਂ ਬਾਹਰ ਆ ਰਹੇ ਮਜੀਠੀਆ ਸਾਹਿਬ, ਕਦੋਂ ਲੈਣ ਜਾਣਗੇ?
ਦੇਖੋ, ਕੋਰਟ ਆਰਡਰ ਆ ਜੇ, ਫਿਰ ਅਸੀਂ ਜੋ ਉਹਦੀ ਮੋਡੈਲਿਟੀਜ਼ ਉਹ ਪੂਰੀਆਂ ਕਰਾਂਗੇ ਤੇ ਉਸ ਤੋਂ ਬਾਅਦ।
ਠੀਕ, ਤਾਂ ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ।
ਧੰਨਵਾਦ, ਬਹੁਤ ਧੰਨਵਾਦ।
ਤਾਂ ਇਹ ਸਨ ਅਰਸ਼ਦੀਪ ਸਿੰਘ ਕਲੇਰ ਜੀ, ਜਿਨ੍ਹਾਂ ਦੇ ਵੱਲੋਂ ਜਿਹੜਾ ਬਿਕਰਮ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ ਹੈ ਉਸ ਦੇ ਉੱਤੇ ਆਪਣਾ ਜਿਹੜਾ ਪਹਿਲੀ ਜੋ ਰਾਏ ਹੈ, ਜਿਹੜੀ ਪਹਿਲਾ ਬਿਆਨ ਹੈ ਉਹ ਦਿੱਤਾ ਗਿਆ। ਇਹ ਗੱਲਬਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ ਦਾ Punjabi Link ਦੇ ਨਾਲ।